ਸਮੇਂ ਸਾਰ ਤੋਂ ਵੱਡੀ ਖਬਰ ਆ ਰਹੀ ਹੈ ਸ੍ਰੀ ਅਮਰਸਰ ਸਾਹਿਬ ਤੋਂ ਜਿੱਥੇ ਤਰਨਤਾਰਨ ਰੋਡ ਦੇ ਉੱਪਰ ਇੱਕ ਬਣਾ ਕੁੜੇ ਦਾ ਬੜਾ ਡੰਪ ਜੋ ਕਿ ਪਹਾੜ ਦੇ ਬਰਾਬਰ ਲੱਗ ਰਿਹਾ ਸੀ ਉਸ ਨੂੰ ਤੇਜ਼ ਹਵਾਵਾਂ ਕਾਰਨ ਰਾਤ ਦੇਰ ਰਾਤ ਅੱਗ ਪੈ ਗਈ ਜਿਸ ਕਾਰਨ ਪੂਰੇ ਇਲਾਕੇ ਵਿੱਚ ਧੂੰਏਂ ਧੂਆਂ ਆਸਮਾਨ ਪੂਰਾ ਲਾਲ ਹੋ ਗਿਆ ਕਾਫੀ ਭਿਆਨਕ ਦ੍ਰਿਸ਼ਾ ਹੋ ਗਿਆ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤਾਂ ਹੋ ਰਹੀਆਂ ਹਨ ਲੋਕਾਂ ਨੇ ਬਚਾਅ ਵਿੱਚ ਲੱਗੇ ਹੋਏ ਹਨ ਮੌਕੇ ਤੇ ਪੂਰੇ ਜ਼ਿਲ੍ਹੇ ਦੀਆਂ ਗੱਡੀਆਂ ਲੱਗ ਚੁੱਕੀਆਂ ਫਿਰ ਰੇਟ ਦੀਆਂ ਦੂਜੇ ਜ਼ਿਲ੍ਹਿਆਂ ਤੋਂ ਮੰਗਾਈਆਂ ਜਾ ਰਹੀਆਂ ਹਨ ਪਰ ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਮੋਗੇ ਦੇ ਫਰ ਅਧਿਕਾਰੀ ਪੁਲਿਸ ਦੇ ਉੱਚ ਅਧਿਕਾਰੀ ਅਤੇ ਨਗਰ ਨੀਮ ਦੇ ਅਧਿਕਾਰੀ ਮੋਗੇ ਦੇ ਪੁੱਜ ਗਏ ਹਨ ਆ ਤੁਹਾਨੂੰ ਸੁਣਾਉਣੇ ਆ ਕੀ ਕਰਨੇ ਅਧਿਕਾਰੀ O que é isso O que é isso O que é isso ਸਾਰੇ ਮੌਕੇ ਤੇ ਸਾਨੂੰ 10:30 ਦੇ ਕਰੀਬ ਤਲਾ ਆਈ ਹੈ ਕਿ ਇੱਥੇ ਅੱਗ ਲੱਗੀ ਹੈ ਬਕਤੌਣੇ ਦੇ ਕੋਲ ਦਾਣਾ ਮੰਡੀ ਦੇ ਕੋਲ ਕਿਤੇ ਇਲਾਕੇ ਦੇ ਵਿੱਚ ਅਸੀਂ ਮੌਕੇ ਤੇ ਆਏ ਆ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਇੱਕ ਭਿਆਨਕ ਰੂਪ ਲੈ ਚੁੱਕੀ ਸੀ ਠੀਕ ਹੈ ਇੱਕ ਸਮਝੋ ਤੁਸੀਂ ਜਿਸ ਤਰ੍ਹਾਂ ਆਪਾਂ ਪਹਾੜੀ ਇਲਾਕੇ ਜਾਈਏ ਕਿਸੇ ਪਹਾੜ ਨੂੰ ਅੱਗ ਲੱਗੀ ਹੋਵੇ ਉਹ ਕੋੜੇ ਦੇ ਪਹਾੜ ਨੂੰ ਅੱਗ ਲੱਗੀ ਸੀ ਮੌਕੇ ਦੇ ਉੱਪਰ ਸਾਡੀ ਟੀਮ ਵੱਲੋਂ ਉਹਦੇ ਮਿਊਨਿਸਪਲ ਕਾਰਪੋਰੇਸ਼ਨ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਡੱਲ ਕੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਨਿਰੰਤਰ ਕੋਸ਼ਿਸ਼ਾਂ ਜਾਰੀ ਨੇ ਇਹ ਇਲਾਕਾ ਕਿਹੜਾ ਜੀ ਇਹਦਾ ਸਰ ਇਲਾਕਾ ਭਗਤਾਂਵਾਲਾ ਦਾ ਨਾਣਾ ਮੰਡੀ ਪੰਦਾ ਹੈ ਅੱਗ ਲੱਗਣ ਦਾ ਕਾਰਨ ਪਿਆ ਲੱਗਦਾ ਸਰ ਅੱਗ ਲੱਗ ਅੱਗ ਲੱਗਣ ਦਾ ਕਾਰਨ ਇਹ ਨਾ ਮਾਲੂਮ ਹੈ ਮੌਕੇ ਦੇ ਉੱਪਰ ਇਲਾਕਾ ਇਲਾਕੇ ਦੇ ਜਿਹੜੇ ਐਮ ਐਲ ਏ ਡਾਕਟਰ ਇੰਦਰਪ੍ਰੀਤ ਸਿੰਘ ਨਿੱਜਰ ਉਹਨਾਂ ਨੇ ਆਪਣੇ ਟੀਮ ਮੈਂਬਰ ਭੇਜੇ ਨੇ ਉਹ ਲਗਾਤਾਰ ਨਾਲ ਸਹਿਯੋਗ ਕਰ ਰਹੇ ਨੇ ਆਗਰੇ ਉੱਪਰ ਗਾਬੂ ਬੁਹਾਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਤੋਂ ਇਲਾਵਾ ਫਾਇਰ ਆਫੀਸਰ ਅਮ੍ਰਿਤ ਸਰਦੇ ਏ ਡੀ ਐਫ ਉਹ ਦਿਲਬਖ ਸਿੰਘ ਜੀ ਪ੍ਰੋਪਰ ਆਪਣੀ ਟੀਮ ਦੇ ਨਾਲ ਆਏ ਨੇ ਜੋ ਕਿ ਅੱਗ ਦੇ ਉੱਪਰ ਨਿਰੰਤਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੋਂ ਦਾ ਅੱਗ ਦੇ ਉੱਤੇ ਕਾਬੂ ਪਾਇਆ ਜਾਏਗਾ? ਕਿੰਨੀਆਂ ਸਾਰੇ ਗੱਡੀਆਂ ਕੱਢੀ ਆਗੀਆਂ ਹੁਣ ਤੱਕ? ਸਰ ਨੇਅਰ ਬੋਰਡ 15 ਤੋਂ 20 ਗੱਡੀਆਂ ਲੱਗ ਚੁੱਕੀਆਂ ਐ ਫਾਇਰ ਬਿਗੇਟ ਦੀਆਂ। ਪਰ ਇਸ ਤੋਂ ਇਲਾਵਾ ਤੁਸੀਂ ਸਮਝੋ ਕੰਟੀਨਿਊ ਤੁਹਾਡੇ ਸਾਹਮਣੇ ਗੱਡੀਆਂ ਆ ਰਹੀਆਂ ਜਾ ਰਹੀਆਂ ਦੀ ਫਿਲ ਹੋ ਰਹੀਆਂ ਦੁਬਾਰਾ। ਪਰ ਮੌਕੇ ਦੇ ਉੱਪਰ ਜਿਹੜੇ ਹਸਾਬ ਨਾਲ ਅੱਗ ਦਾ ਅਗਨੇਕ ਬਿਆਨਕ ਰੂਪ ਧਰ ਲਿਆ ਹਵਾ ਦੇ ਨਾਲ ਉਹਨੂੰ ਕਾਬੂ ਪਾਣ ਦੇ ਸਮਥਿੰਗ ਲੱਗੀ ਲੋ 4-5 ਘੰਟੇ ਲੱਗਣਗੇ ਮੇਰੇ ਹਿਸਾਬ ਨਾਲ ਇਹ ਇਥੇ ਕੂੜੇ ਦਾ ਡੰਪ ਹੈਗਾ ਜੀ ਪਹਿਲਾਂ ਪੁਰਾਣਾ ਹੀ ਚੱਲਦਾ ਆ ਅੱਜ ਕੁਦਰਤੀ ਹਵਾ ਬੜੀ ਤੇਜ਼ ਚੱਲ ਰਹੀ ਹੈ ਹਨੇਰੀ ਚੱਲ ਰਹੀ ਹੈ ਉਹਦੇ ਕਰਕੇ ਕਿਸੇ ਕਾਰਨ ਕਰਕੇ ਅੱਗ ਲੱਗ ਗਈ ਹੈ ਤੇ ਸਾਡੀਆਂ ਵੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਫਾਇਰ ਬ੍ਰਿਗੇਡ ਦੀਆਂ ਕਾਰਪੋਰੇਸ਼ਨ ਦੀਆਂ ਟੀਮਾਂ ਇੱਥੇ ਆਈਆਂ ਹੋਈਆਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਇਹ ਅੱਗ ਤੇ ਜਿਹੜਾ ਕਾਬੂ ਪਾਇਆ ਜਾਵੇ ਇੱਕ ਕਾਰਨ ਪਤਾ ਨਹੀਂ ਲੱਗਿਆ ਹਜੇ ਤੱਕ ਕਾਰਨ ਅਜੇ ਤਾਂ ਨਹੀਂ ਪਤਾ ਲੱਗਾ ਕੋਈ ਤੁਹਾਡੇ ਸਾਹਮਣੇ ਆ ਜੀ ਹਵਾ ਹੋ ਸਕਦਾ ਕੋਈ ਚੰਗਿਆੜੀ ਆ ਕੇ ਇੱਥੇ ਪਈ ਹੋਵੇ ਉਹਦੇ ਨਾਲ ਅੱਗ ਲੱਗੀ ਆ ਔਰ ਅੱਗ ਕਾਫੀ ਜਿਆਦਾ ਸੀ ਹੁਣ ਵੈਸੇ ਫਿਰ ਵੀ ਕੰਟਰੋਲ ਆ ਪਹਿਲਾਂ ਘੰਟਾ ਕ ਪਹਿਲਾਂ ਜਿਆਦਾ ਅੱਗ ਸੀ ਤੇ ਕੋਸ਼ਿਸ਼ ਕਰਾਂਗੇ ਜੀ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਕਾਬੂ ਪਾਇਆ ਜਾਵੇ ਕਾਫੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣੇ ਕੋਹਾ ਚੁੱਕੀਆਂ ਨੇ ਸਰ ਇਲਾਕਾ ਨਿਵਾਸੀਆਂ ਨੇ ਵੀ ਕਾਫੀ ਰੋਸ ਦੇਖਣ ਨੂੰ ਮਿਲਿਆ ਇਸ ਦੇ ਮੁਕਾਬਲੇ ਬਹੁਤ ਬਹੁਤ ਸਾਰੇ ਲੋਕ ਇੱਕ ਗਰਮਾਏ ਨੇ ਆਂਦੀ ਇਲਾਕਾ ਨਿਵਾਸੀਆਂ ਨੇ ਹਾਂਜੀ ਰੋਸ ਪ੍ਰਗਟ ਕੀਤਾ ਆ ਵੀ ਇਹ ਡੰਪ ਇੱਥੋਂ ਚੁੱਕਿਆ ਜਾਣਾ ਚਾਹੀਦਾ ਹੈ ਬਟ ਉਹਦੇ ਸੰਬੰਧੀ ਹੁਣ ਅਸੀਂ ਤਾਂ ਪਹਿਲਾਂ ਤਾਂ ਸਾਡੀ ਇਹ ਪ੍ਰਾਇੋਰਟੀ ਆ ਵੀ ਅਸੀਂ ਇਧਰ ਕਾਬੂ ਪਾਈਏ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਔਰ ਜਦੋਂ ਇਹ ਕੰਟਰੋਲ ਹੋ ਜਾਏਗਾ ਜੀ ਉਸ ਤੋਂ ਬਾਅਦ ਜਿਹੜਾ ਫਰਦਰ ਕੋਈ ਵੀ ਐਕਸ਼ਨ ਬਣਦਾ ਹੋਇਆ ਜੇ ਇਲਾਕਾ ਨਿਵਾਸੀ ਕੋਈ ਕੰਪਲੇਨ ਕਰਦੇ ਆ ਅਸੀਂ ਉੱਤੇ ਲਵਾਂਗੇ। ਪੁਆਇੰਟ ਸਿਰ ਤੋਂ ਲੱਗੀ ਜਿਵੇਂ ਤੁਸੀਂ ਦੇਖ ਰਹੇ ਹੋ। ਬੇਸਿਕਲੀ ਬਾਇਓ ਰੈਮੀਡੀਏਸ਼ਨ ਜਿਹੜੀ ਹੈ ਲਈ ਕਿਸ ਨੇ ਵਰਡਾ ਜਿਹੜੀ ਸਾਡੀ ਕੰਪਨੀ ਹੈ। ਉਹਦੇ ਨਾਂ ਬਾਇਓ ਰੈਮੀਡੀਏਸ਼ਨ ਕਰ ਕਰਕੇ ਜਿਹੜੀ ਆ ਗਈ ਹੈ। ਤੇ ਅੱਜ ਦੀ ਜੋ ਇਸ ਟਾਈਮ ਦੀ ਸਿਚੁਏਸ਼ਨ ਇਹ ਹੈ ਕਿ ਐਸ ਫਾਰ ਐਸ ਕੋਈ ਲਾਈਫ ਥ੍ਰੀਟਨਿੰਗ ਕੋਈ ਰਿਸਕ ਨਹੀਂ ਹੈਗਾ। ਇੱਕ ਸਾਈਡ ਦੋ ਸਾਈਡਾਂ ਦੇ ਉੱਤੇ ਹੀ ਅਗਰੀਕਲਚਰ ਲੈਂ ਹੈ ਐਗਰੀਕਲਚਰ ਲੈਂ ਕਰਕੇ ਹੁਣ ਕਰਕੇ ਬਚਾਇਆ ਪੰਡੀ ਵੀ ਕਾਫੀ ਜਿੰਨ ਇਸ ਟਾਈਮ ਤੋਂ ਐਨੀ ਜਿਹੜੀ ਦਿੱਕਤ ਹੈਗੀ ਉਹ ਥੋੜੀ ਹੈ ਬਟ ਇਸ ਟਾਈਮ ਸਾਡੇ 9 ਜਿਹੜੇ ਫਾਇਰ ਟੈਂਡਰ ਹੈਗੇ ਨੇ ਮੌਕੇ ਤੇ ਆ ਚੁੱਕੀ ਨੇ ਲੱਗੇ ਹੋਏ ਨੇ ਸਾਰੀ ਰਾਤ ਕਰ ਰਹੇ ਨੇ ਤੇ ਇਸ ਨਾਲ ਹੀ ਬਾਰਿਸ਼ ਵੀ ਸ਼ੁਰੂ ਹੋ ਗਈ ਕਿਉਂਕਿ ਤੇ ਕਿ ਇਹਨਾਂ ਚੱਪੀ ਦਾ ਉੱਪਰ ਪਰ ਇਲਾਕਾ ਨਿਵਾਸੀ ਦੇ ਵਿਕਾਸ ਵੀ ਰੋਸ਼ ਪਾਇਆ ਗਿਆ ਉਹ ਕਹਿੰਦੇ ਨੇ ਕਿ ਮਤਲਬ ਜਿਸ ਨੇ 2024 ਦੇ ਇਲੈਕਸ਼ਨ ਕੋਲ ਨੇ ਪਿਛਲੇ ਕਾਫੀ ਸਰਕਾਰਾਂ ਆਈਆਂ ਆ ਨੇਰਬੌਰ ਪਾਇਨ ਤੋਂ 10 ਸਾਲ 15 ਸਾਲ ਪਹਿਲੇ ਪੁਰਾਣੇ ਲੋਕ ਲੋਕਾਂ ਦਾ ਇਹ ਕਹਿਣਾ ਹੈ ਕਿ ਹਰ ਵਾਰ ਸਨੁਯੁਕ ਦਿਲਸਾਹਤਾ ਜਾਂਦਾ ਕਿ ਇਹ ਕੂੜੇ ਡੈਂਪ ਨੂੰ ਤੋਂ ਸਿਸ਼ਟ ਕੀਤਾ ਜਾਏਗਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ ਅਸੀਂ ਬੜੇ ਬਿਲਕੁਲ ਸੁਚੇਤ ਹਾਂ ਕਿ ਕੱਲ ਅਸੀਂ ਇੱਕ ਆਪਣੀ ਯੂਥ ਟੀਮ ਜਿਹੜੀ ਹੈਗੀ ਉਹਨੂੰ ਬੁਲਾਈ ਹੈ ਤੇ ਜੋ ਵੀ ਐਕਸ਼ਨ ਜਿਹੜਾ ਕਿ ਅਵਲਡਾ ਕੰਪਨੀ ਦੇ ਉੱਪਰ ਲੈਣਾ ਸੀ ਲੈਣਾ ਅਸੀਂ ਕੱਲ ਇਸ ਕਰੇ ਜ਼ਰੂਰੀ ਵਿਚਾਰ ਵਾਸਤੇ ਕਰਾਂਗੇ ਅੱਜ ਦੀ ਘੜੀ ਜਿਹੜਾ ਹੈਗਾ ਇਸ ਅੱਜ ਦੇ ਉੱਤੇ ਮੌਕਾ ਕਾਬੂ ਪਾਣਾ ਜ਼ਰੂਰੀ ਹੈ ਉਹ ਸਾਡੀ ਟੀਮਾਂ ਲੱਗੀਆਂ ਨੇ ਇਸ ਤਰ੍ਹਾਂ ਕਿ ਅਸੀਂ ਇਹਨਾਂ ਨੂੰ ਸ਼ੁਰੂ ਕਰੀਏ ਅਦੇ ਵੀ ਸਰ ਕੋਈ ਜਾਣੀ ਹੈ ਮਾਲੀ ਨੁਕਸਾਨ ਦੀ ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ ਨਹੀਂ ਜਾਣੀ ਹੈ ਮਾਲੀ ਨੁਕਸਾਨ ਦੀ ਐਸਐਚਓ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਤੇ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਤੇ ਕੋਈ ਹੁਣ ਜੜੀ ਹੈਗੀ ਹੈ ਕੋਈ ਉੱਥੇ ਕੋਈ ਗੱਦਸ਼ਾ ਵੀ ਨਹੀਂ ਹੈ ਕਿਉਂਕਿ ਸਾਕੀ ਟੀਮ ਸੱਜੇ ਪਹੁੰਚ ਚੁੱਕੀ ਹੈ